ਇਹ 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 ਜਿਹੜੀ ਠੋਕਰ ਆ, ਇਹ ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਜਿਹੜੇ ਪਿੰਡਾਂ ਦੇ ਵਿੱਚ ਆਪ ਬੈਠਦੇ ਹੁੰਦੇ ਨੇ ਗੱਡੀਆਂ ਵਾਲੇ, ਜਿਨ੍ਹਾਂ ਨੂੰ ਆਪਾਂ ਗੱਡੀਆਂ ਵਾਲੇ ਕਹਿੰਦੇ ਆ, ਇਹ ਇਹ ਜ਼ਿਆਦਾਤਰ ਉਹਨਾਂ ਕੋਲ ਦੇਖਣ ਨੂੰ ਮਿਲਦੀ ਆ। ਤੇ ਪਰ ਇਹ ਬਾਈ ਜੀ ਨੂੰ ਅਸੀਂ ਇਹ ਵੀ ਪੁੱਛਾਂਗੇ, ਇਹ ਠੋਕਰ ਪਰ ਉਹ ਤਾਂ ਹੈ ਹੀ ਨਹੀਂ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਕ- ਭਜਾਉਣ ਵਾਲੇ, ਬਲਦ ਭਜਾਉਣ ਵਾਲੀ, ਕਿਉਂਕਿ ਜ਼ਿਆਦਾ ਭਾਰੀ ਆ। ਇਸ ਤਰ੍ਹਾਂ ਦੀ ਜਿਹੜੀ ਠੋਕਰ ਆ ਉਹਨਾਂ ਗੱਡੀਆਂ ਵਾਲਿਆਂ ਕੋਲ ਹੀ ਦੇਖੀ ਜਾ ਸਕਦੀ ਆ। ਬਾਈ ਜੀ, ਇਹ ਠੋਕਰ ਕਿਹੜੀ ਹੈ, ਕਿੱਥੋਂ ਲਈ ਆ?
ਵੀਰ ਜੀ, ਇਹ ਠੋਕਰ ਗੱਡੀ ਵਾਲਿਆਂ ਤੋਂ ਲਈਆਂ ਸੀਗੀਆਂ। ਇਹ ਆਪਾਂ ਦੋ ਲਈਆਂ ਸੀਗੀਆਂ, ਇੱਕ ਆਪਾਂ ਤਿਆਰ ਕਰੀਏ ਤੇ ਇੱਕ ਉੱਦਾਂ ਬਾਹਰ ਖੜੀ ਆ।
ਹਾਂਜੀ। ਅੱਛਾ ਜੀ।
ਹਾਂਜੀ, ਇਹ ਗੱਡੀਆਂ ਵਾਲੇ ਕਹਿੰਦੇ ਸੀਗੇ ਵੀ ਜਦੋਂ ਉਹਨਾਂ ਦੇ ਵਿਆਹ ਹੁੰਦੇ ਹੁੰਦੇ ਸੀਗੇ, ਉਹਨਾਂ ਨੂੰ ਕੁੜੀ ਨੂੰ ਦਾਜ ਦੇ ਵਿੱਚ ਦਿੱਤੀ ਜਾਂਦੀ ਸੀਗੀ ਇਹ।
ਦਿੱਤੀ ਜਾਂਦੀ।
ਹਾਂਜੀ।
ਤੇ ਫਿਰ ਇਹਨੂੰ ਕਿਹੜੀ ਕਿਹੜੀ ਚੀਜ਼ ਤੁਸੀਂ ਇਹਦੀ ਨਵੀਂ ਲਾਈ ਆ?
ਇਹਦੀ ਆਪਾਂ ਪਿੱਤਲ ਚਮਕਾਇਆ, ਇਹਦਾ ਬਿਲਕੁਲ ਕਾਲਾ ਹੋਇਆ ਹੋਇਆ ਸੀਗਾ।
ਬਿਲਕੁਲ।
ਆਹ ਰੱਸੇ ਵਗੈਰਾ ਨਵੇਂ ਲਾਏ ਨੇ ਤੇ ਆਹ ਜਿਹੜੇ ਲਟਕਣਾ ਇਹ ਲਾਏ ਨੇ, ਬਾਕੀ ਅ, ਟਾਇਰਾਂ ਟੂਰਾਂ ਦੀ ਰਿਪੇਅਰ।
ਅੱਛਾ। ਤੇ ਜਿਹੜੇ ਆਹ ਚੱਕੇ ਨੇ ਇਹਨਾਂ ਦੇ ਇਸ ਇਸ ਤਰ੍ਹਾਂ ਹੀ ਹੁੰਦੇ ਨੇ?
ਹਾਂਜੀ, ਇਸ ਤਰ੍ਹਾਂ ਹੀ ਸੀਗੇ, ਇਹਨਾਂ ਦੀ ਰਿਪੇਅਰ ਕਰਕੇ ਉੱਤੇ ਆਪਾਂ ਪਟਾ ਲਾਤਾ ਇਹਨਾਂ ਤੇ।
ਅੱਛਾ ਅੱਛਾ।
ਹਾਂਜੀ।
ਤੇ ਇਹ ਕਾਫੀ ਭਾਰੀ ਹੈ ਇਹ, ਹਨਾ?
ਹਾਂਜੀ, ਕਾਫੀ ਭਾਰੀ ਆ ਇਹ, ਚੱਲਦੀ ਨਹੀਂ ਸੀ, ਆਪਾਂ ਚੱਲਦੀ ਕਰਤੀ ਆ ਇਹ।
ਆਹ ਚੀਜ਼ ਇੱਧਰ ਆ ਜਿਹੜੀ ਚੀਜ਼ ਆ ਤੁਸੀਂ ਦੇਖੋ, ਆ ਆ ਸਾਰਾ ਪਿੱਤਲ ਆ ਇਹ।
ਹਾਂਜੀ, ਇਹ ਸਾਰਾ ਪਿੱਤਲ ਹੈ, ਇਹ ਸਾਰਾ ਪਿੱਤਲ ਕਾਲਾ ਹੋਇਆ ਸੀ, ਆਪਾਂ ਚਮਕਾਇਆ ਇਹ।
ਜੇ ਅੱਜ ਇਹ ਕਿਸੇ ਨੇ ਗੱਡੀ ਆਪਣੇ ਘਰ ਦੇ ਸ਼ਿੰਗਾਰ ਬਣਾਉਣੀ ਹੋਵੇ, ਕਿੰਨੇ ਦੀ ਦਵੋਗੇ?
ਇਹ ਕੋਈ ਗੱਲ ਨਹੀਂ ਜੀ, ਜਿਵੇਂ ਜੋ ਰੇਟ।
ਨਹੀਂ, ਕਿਉਂਕਿ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਨਾ।
ਹਾਂਜੀ, ਵੈਸੇ ਤਾਂ ਇਹ ਲੱਖ ਰੁਪਏ ਦੀ ਲਾਈ ਹੋਈ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਮੌਕੇ ਤੇ ਜੋ ਹੋਏਗਾ ਉਹ ਕਰ ਲਾਂਗੇ ਫਿਰ।
ਠੀਕ ਆ। ਤੇ ਜਿਵੇਂ ਇਹ ਸੰਦੂਕ ਆ, ਕਿਉਂਕਿ ਕਈ ਲੋਕਾਂ ਨੂੰ ਸ਼ੌਂਕ ਹੁੰਦਾ ਘਰ ਦੇ ਵਿੱਚ ਅਹ ਜਿਹੜੇ ਪੁਰਾਣਾ ਸੱਭਿਆਚਾਰ ਨਾਲ ਵਾਸਤਾ ਸੰਬੰਧ ਨੇ ਉਹ ਰੱਖਣ ਦੀ, ਇਹ ਇਹ ਜੇ ਕੋਈ ਲਵੇ ਤਾਂ ਇਹ ਕੀ, ਇਹਦਾ ਕੀ ਰੇਟ?
ਹਾਂਜੀ ਹਾਂਜੀ ਹਾਂਜੀ। ਇਹ ਸੰਦੂਕ ਆਪਣੇ ਕੋਲ ਜਾਣੀ ਕਿ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਪੁਰਾਣਾ ਸੰਦੂਕ ਤਿਆਰ ਕਰਕੇ।
ਜਿਵੇਂ ਹੁਣ ਇਹ ਸੰਦੂਕ ਆ, ਇਹ ਕਿੰਨੇ ਦਾ?
ਇਹ ਸੰਦੂਕ ਚਾਲੀ ਹਜ਼ਾਰ ਦਾ ਜੀ।
ਠੀਕ ਆ।
ਹਾਂਜੀ।
ਤੇ ਇੱਕ ਚੀਜ਼ ਉਹ ਚੱਕਿਓ ਤੁਸੀਂ,
ਇਹ ਨਿੰਮ ਦੇ ਕੋਟ ਨੇ
ਨਿਰੰਜਣਾ ਲੈ ਦੇਵੇ ਨਿੰਮ ਦਾ ਘੋਟਣਾ।
ਨਿੰਮ ਦਾ। ਹਾਂਜੀ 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 ਹਾਂਜੀ।
ਇਹ ਦੇਖੋ, ਇਹ ਗੀਤਾਂ ਦੇ ਵਿੱਚ ਵੀ ਨਾਂ ਆਉਂਦਾ ਹੁੰਦਾ, ਜਿਵੇਂ ਕਹਿੰਦੇ ਹੁੰਦੇ ਨੇ ਨਿਰੰਜਣਾ ਲੈ ਦੇਵੇ ਨਿੰਮ ਦਾ ਘੋਟਣਾ ਮੈਨੂੰ। ਇਹ ਨਿੰਮ ਦਾ ਘੋਟਣਾ ਮੈਂ ਜਿੱਥੇ ਇਹ ਮਿਰਚਾਂ ਨੂੰ ਕੁੱਟਦਾ ਨਾ, ਉੱਥੇ ਇਹ ਕੁਝ ਹੋਰ ਵੀ ਕੁੱਟਦਾ ਵਾ, ਹਨਾ? ਹਾਂ। ਤੇ ਇੱਕ ਹੋਰ ਦੱਸ ਦਈਏ ਤੁਹਾਨੂੰ, ਇਹ ਜਿਹੜਾ ਘੋਟਣਾ ਵਾ, ਮਿਰਚਾਂ ਤਾਂ ਕੁੱਟਦਾ ਹੀ ਕੁੱਟਦਾ ਵਾ, ਇਹ ਨਿੰਮ ਦਾ ਜਿਹੜੀ ਬਣੀ ਹੋਈ ਆ, ਇਹਦੇ ਨਾਲ ਕਈ ਰੋਗ ਵੀ ਦੂਰ ਹੁੰਦੇ ਨੇ। ਤੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਿਹਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹ ਜ਼ਿਆਦਾਤਰ ਗਲਾਸ ਵੀ ਜਾਂ ਜਿਹੜੇ ਵੀ ਲੱਕੜ ਦੇ ਸੰਦ ਨੇ, ਉਹ ਨਿੰਮ ਦਾ ਹੀ ਵਰਤਦਾ ਵਾ। ਤੇ ਬਾਈ ਜੀ, ਇਹ ਕਿੰਨੇ ਦਾ ਫਿਰ?
ਇਹ ਵੀਰ ਜੀ ਪੰਜ ਸੌ ਦਾ ਇੱਕ ਲਾਇਆ ਹੋਇਆ।
ਅੱਛਾ ਜੀ।
ਹਾਂਜੀ
ਤੇ ਹੋਰ ਜਿਵੇਂ ਚਰਖਾ ਹੋ ਗਿਆ?
ਹਾਂਜੀ, ਚਰਖੇ ਦੇ ਅਲੱਗ-ਅਲੱਗ ਰੇਟ ਆ, ਜਿਵੇਂ ਆਹ ਚਰਖੇ ਪਏ ਨੇ, ਇਹ ਨਾਰਮਲੀ ਆਪਾਂ ਕਿਰਾਏ ਕਰੂਏ ਤੇ ਦਿੰਦੇ ਆ, ਜੇ ਉਦਾਂ ਇਹਨਾਂ ਤੋਂ ਕਿਸੇ ਨੇ ਲੈਣਾ, ਇਹ ਪੰਜ ਹਜ਼ਾਰ ਦਾ ਚਰਖਾ।
ਹਾਂਜੀ। ਅੱਛਾ ਅੱਛਾ।
ਹਾਂਜੀ।
ਤੇ ਚੱਕੀ?
ਚੱਕੀ ਹੈਗੀ ਆ ਜੀ ਆਪਣੇ ਕੋਲ ਇੱਕ ਪੰਦਰਾਂ ਹਜ਼ਾਰ ਦੀ ਤੇ ਇੱਕ ਦਸ ਹਜ਼ਾਰ ਵਾਲੀ ਆ।
ਇੰਨੀ ਮਹਿੰਗੀ ਚੱਕੀ?
ਇੱਕ ਪੰਦਰਾਂ ਹਜ਼ਾਰ ਦੀ ਜਿਹੜੀ ਆ, ਉਹਦੇ 'ਚ ਪੱਥਰ ਵੀ ਮੋਟੇ ਨੇ ਤੇ ਟਾਹਲੀ ਦੀ ਲੱਕੜ ਦਾ ਗੰਢ ਆ।
ਅੱਛਾ ਅੱਛਾ।
ਜਿਹੜੀ ਦਸ ਹਜ਼ਾਰ ਦੀ ਆ, ਉਹਦੇ 'ਚ ਹੈਗਾ ਜੀ ਆਪਣੇ ਡੇਕ ਦੀ ਲੱਕੜ ਦਾ ਗੰਢ ਤੇ ਪੱਥਰ ਵੀ ਪਤਲੇ ਆ ਉਹਦੇ 'ਚ।
ਬਾਈ ਜੀ, ਜਿਹੜੇ ਆਹ ਪਏ ਨੇ ਪੌੜ ਪਏ ਨੇ, ਪੱਥਰ ਪਏ ਨੇ, ਇਹ ਤੁਸੀਂ ਪਿੰਡਾਂ ਚੋਂ ਇਕੱਠੇ ਕੀਤੇ ਨੇ?
ਹਾਂਜੀ, ਇਹ ਪਿੰਡਾਂ 'ਚੋਂ ਇਕੱਠੇ ਕਰਕੇ ਲਿਆਂਦੇ ਹੋਏ।
ਆ ਦੇਖੋ ਤੁਸੀਂ ਬਾਈ ਜੀ ਇਨ- ਦੀ ਕਿੰਨੀ ਮਿਹਨਤ ਆ। ਜਦੋਂ ਅਸੀਂ ਪੁਰਾਣੇ ਘਰ ਢਾਉਂਦੇ ਆ ਜਾਂ ਇਹ ਪੱਥਰ ਹੇਠਾਂ ਹੀ ਦੱਬ ਦਿੰਦੇ ਨੇ ਲੋਕ। ਬਿਲਕੁਲ ਸਹੀ ਹੈ ਨਾ ਗੱਲ?
ਹਾਂਜੀ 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 ਹਾਂਜੀ, ਲੱਭ ਲੱਭ ਕੇ ਲਿਆਉਂਦੇ ਆ ਆਪਾਂ।
ਹਾਂ, ਪਰ ਬਾਈ ਜੀ ਦੀ ਮਿਹਨਤ ਦੇਖੋ ਤੁਸੀਂ, ਇਹ ਪਿੰਡਾਂ ਦੇ ਵਿੱਚੋਂ ਉਹ ਚੀਜ਼ਾਂ ਸੰਭਾਲ ਕੇ ਲਿਆ ਰਹੇ ਨੇ ਤੇ ਬਣਾ ਰਹੇ ਨੇ ਜਿਹੜੀਆਂ ਕਿ ਸਾਨੂੰ ਅੱਜ ਤੋਂ ਪੰਜਾਹ ਸਾਲ, ਸੌ ਸਾਲ ਮਗਰੋਂ ਮਿਲਣੀਆਂ ਹੀ ਨਹੀਂ ਗੀਆਂ। ਉਹ ਚੀਜ਼ ਬਾਈ ਇਹ ਚੀਜ਼ਾਂ ਨੇ ਉਹਨਾਂ ਨੂੰ ਸੰਭਾਲ ਸੰਭਾਲ ਕੇ ਰੱਖ ਰਹੇ ਨੇ। ਬਾਈ ਜੀ, ਹੋਰ ਕਿਹੜੀ ਚੀਜ਼ ਆ ਜਿਹੜੀ ਕਿ ਮਤਲਬ ਸਾਡੇ ਦਰਸ਼ਕਾਂ ਦੇ ਮਨ ਨੂੰ ਛੂਹਵੇ, ਜਿਹੜੀ ਤੁਹਾਡੇ ਕੋਲ ਇੱਥੇ ਹੋਵੇ?
ਹੋਰ ਵੀ ਜੀ ਆਪਣੇ ਕੋਲੇ ਪੰਜਾਲੀ ਪਈ ਆ ਪੁਰਾਣੀ, ਹਲ ਪਿਆ ਪੁਰਾਣਾ।
ਅੱਛਾ, ਆਹਾ, ਬੱਲੇ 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 ਬੱਲੇ।
ਜਿਵੇਂ ਆਹ ਹਲ ਆਪਣੇ ਸੀਗੇ, ਆਹ ਹਲ ਪਿਆ ਆਪਣਾ।
ਤੇ ਮੈਨੂੰ ਤਾਂ ਬਾਈ ਜੀ ਇਹ ਲੱਗਦਾ ਨਹੀਂਗਾ ਵੀ ਜਿਹੜੇ ਅੱਜ ਦੇ ਨੌਜਵਾਨ ਨੇ ਉਹਨਾਂ ਨੂੰ ਪਤਾ ਹੋਵੇ ਕੀ ਚੀਜ਼ ਆ।
ਅੱਜ ਦੀ ਨੌਜਵਾਨੀ ਪੀੜ੍ਹੀ ਨੂੰ ਕਿੱਥੇ ਪਤਾ ਜੀ?
ਨਹੀਂ ਪਤਾ ਨਾ।
ਨਾ ਜੀ ਨਾ, ਕਿੱਥੇ ਨਹੀਂ ਪਤਾ।
ਜੇ ਕੋਈ ਅਹ, ਚਲੋ ਅਸੀਂ ਦੱਸਾਂਗੇ ਤਾਂ ਸਹੀ, ਪਰ ਇੱਕ ਗੱਲ ਆ ਬਈ ਇਹ ਚੀਜ਼ਾਂ ਨੇ ਜਿਹੜੀਆਂ ਅੱਜ ਕੱਲ ਉਹ ਜ਼ਿਮੀਂਦਾਰਾਂ ਦੇ ਘਰਾਂ ਚੋਂ ਵੀ ਲੋਕ ਲੋਪ ਹੁੰਦੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ, ਇਹ ਆਪਾਂ ਪੁਰਾਣੀ ਹੀ ਲਿਆਂਦੀ ਹੋਈ ਆ, ਕਿਸੇ ਨੇ ਉਹ ਪੰਜਾਲੀ ਤੇ ਇਹ ਹਲ ਵੇਚਿਆ ਸੀਗਾ ਤੇ ਫਿਰ ਆਪਾਂ ਲੈ ਆਏ ਸੀਗੇ।
ਹਾਂ, ਆ ਇਹਨੂੰ ਥੋੜਾ ਸਿੱਧਾ ਕਰਿਓ ਤੇ ਅਹ, ਅਸੀਂ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਹੜੀ ਇੱਥੇ ਇਹਦੇ ਉਹ ਲੱਗੀ ਹੁੰਦੀ ਆ, ਇੱਕ ਨੋਕ ਲੱਗੀ ਹੁੰਦੀ ਆ ਨਾ, ਜਿਹੜੀ ਕਿ ਮਿੱਟੀ ਪੱਟਦੀ ਆ, ਤੇ ਉਸ ਤੋਂ ਸਿੱਧੀ ਕਰਿਓ ਇਹਨੂੰ।
ਇਹ ਇਸ ਤਰ੍ਹਾਂ ਕਰਦੇ ਸੀਗੀ
ਹਾਂ, ਇਸ ਤਰ੍ਹਾਂ। ਤੇ ਜਿਹੜੀ ਇਹ ਚੀਜ਼ ਆ, ਇੱਥੋਂ ਜਿਹੜਾ ਅੱਗੇ ਬਲਦ ਜੁੜਦੇ ਨੇ, ਇੱਥੋਂ ਜਿਹੜਾ ਅਹ, ਕਿਸਾਨ ਹੁੰਦਾ ਇੱਥੇ ਹੱਥ ਪਾਉਂਦਾ ਵਾ ਤੇ ਹਲ ਅੱਗੇ ਅੱਗੇ ਜਿਹੜੇ ਬਲਦ ਤੋਂ ਖਿੱਚਦੇ ਨੇ, ਤੇ ਜਿਹੜੀ ਮਿੱਟੀ ਆ ਉਹ ਹੇਠਾਂ ਪੱਟੀ ਜਾਂਦੀ ਹੈ। ਤੇ ਇੱਕ ਹੋਰ ਅਸੀਂ ਤੁਹਾਨੂੰ ਦੱਸ ਦਈਏ ਗੱਲ, ਇਸ ਤਰ੍ਹਾਂ ਦੀ ਪੰਜਾਲੀ ਬੀਜਣ ਵਾਸਤੇ ਹੁੰਦੀ ਆ। ਉਹਦਾ ਕੀ ਹੁੰਦਾ, ਉਹਦਾ ਇੱਕ ਫਰਕ ਹੁੰਦਾ ਵੀ ਇਹ ਜਿਹੜੀ ਇਹ ਇਹ ਖੜਾ ਡੰਡਾ ਖੜਾ, ਇਹਦੇ ਨਾਲ ਇੱਕ ਅ, ਨਾਲੀ ਲਾਈ ਜਾਂਦੀ ਆ ਲੋਹੇ ਦੀ, ਲੋਹੇ ਦੀ ਨਾਲੀ ਹੁੰਦੀ ਆ, ਪੈਪ ਪੈਪ ਜਿਹਨੂੰ ਕਹਿੰਦੇ ਆ, ਤੇ ਉੱਪਰ ਇਸ ਤਰ੍ਹਾਂ ਦਾ ਹੁੰਦਾ ਉਹ ਜਿਵੇਂ ਆਪਣੇ ਤੇਲ ਪਾਉਣ ਵਾਲੀ ਹੁੰਦੀ ਆ। ਉਹਦੇ ਵਿੱਚ ਜਿਹੜਾ ਕਿਸਾਨ ਵੀਰ ਹੁੰਦਾ ਵਾ, ਉਹਦੇ ਲੱਕ ਨੂੰ ਇੱਕ ਝੋਲੀ ਬੰਨੀ ਹੁੰਦੀ ਆ, ਝੋਲੀ ਦੇ ਵਿੱਚ ਕਣਕ ਦਾ ਬੀਜ ਪਾਇਆ ਹੁੰਦਾ ਵਾ ਤੇ ਨਾਲੋਂ ਨਾਲੋਂ ਬਲਦਾਂ ਨੂੰ ਬੁਲਾਉਂਦਾ ਹੱਕਦਾ ਜਾਂਦਾ ਵਾ ਤੇ ਨਾਲੋਂ ਨਾਲ ਉਹਦੇ ਵਿੱਚ ਮੁੱਠੀ ਦੇ ਵਿੱਚ ਦਾਣੇ ਹੁੰਦੇ ਨੇ, ਇਸ ਤਰ੍ਹਾਂ ਇਸ ਤਰ੍ਹਾਂ ਵਿੱਚ ਸਿੱਟਦਾ ਜਾਂਦਾ ਵਾ। ਉਹ ਜਿਹੜੀ ਲਾਈਨ ਆ ਤੇ ਇਸ ਤਰ੍ਹਾਂ ਸਿੱਧੀਆਂ ਲਾਈਨਾਂ ਬਣਦੀਆਂ ਜਾਂਦੀਆਂ ਨੇ, ਇਹਨੂੰ ਪੰਜਾਲੀ ਕਹਿੰਦੇ ਨੇ। ਜੇ ਕਿਸੇ ਸਾਡੇ ਇਹ ਇਹ ਹਲ, ਹਾਂ, ਇਹ ਹਲ ਆ ਜਿਹੜਾ ਪੰਜਾਲੀ ਹੁੰਦੀ ਆ, ਉਹ ਤਾਂ ਉਹ ਹੁੰਦੀ ਆ ਜਿਹੜੀ ਬਲਦਾਂ ਦੇ ਗਲ 'ਚ ਪਾਈ ਜਾਂਦੀ ਆ, ਤੇ ਉਹ ਹੈਗੀ ਤੁਹਾਡੇ ਕੋਲ ਪੰਜਾਲੀ ਵੀ ਤੁਹਾਨੂੰ ਦਿਖਾਉਂਦੇ ਆ। ਹਾਂਜੀ ਹਾਂਜੀ, ਇਹ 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 ਪੰਜਾਲੀ ਆ, ਦੇਖੋ ਤੁਸੀਂ, ਇਹ ਇਹ ਪੰਜਾਲੀ ਆ। ਇਹ ਤੁਹਾਨੂੰ ਦੱਸ ਦਈਏ ਬਾਈ ਜੀ ਦੀ, ਪਹਿਲੀ ਤਾਂ ਬਾਈ ਜੀ ਦੀ ਮਿਹਨਤ ਬਹੁਤ ਆ। ਦੇਖੋ ਜਦੋਂ ਇਹ ਪੰਜਾਲੀ ਦੇ ਵਿੱਚ ਇੱਥੇ ਬਲਦ ਦਾ ਮੂੰਹ ਪਾਇਆ ਜਾਂਦਾ ਵਾ, ਮੂੰਹ ਪਾਉਣ ਤੋਂ ਬਾਅਦ ਇੱਥੇ ਡੰਡਾ ਵਿੱਚ ਇਹਦੇ ਪਾ ਦਿੱਤਾ ਜਾਂਦਾ ਵੀ ਬਲਦ ਦਾ ਮੂੰਹ ਨਿਕਲੇ ਨਾ। ਤੇ ਇੱਧਰ ਵੀ ਇਹ ਗਲੀ ਹੈ, ਇੱਥੇ ਇੱਥੇ ਬਲਦ ਦਾ ਮੂੰਹ ਪਾ ਕੇ ਇੱਥੇ ਡੰਡਾ ਪਾਇਆ ਜਾਂਦਾ ਵੀ ਬਲਦ।
ਜਿਹੜਾ ਹਲ ਆ ਉਹ ਉਹ ਇਹਦੇ ਨਾਲ ਅਟੈਚ ਕੀਤਾ ਜਾਂਦਾ।
ਹਾਂ, ਹਲ ਹਲ ਇਹਦੇ ਨਾਲ ਅਟੈਚ ਕੀਤਾ ਜਾਂਦਾ ਤੇ ਇਸ ਤਰ੍ਹਾਂ ਹੀ ਜਾ ਕੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਇਹ ਹਲ ਆ, ਇਹਦੇ ਨਾਲ ਅਟੈਚ ਕੀਤਾ ਜਾਂਦਾ ਤੇ ਇਹ ਜਿਹੜਾ ਅੱਗੇ ਦੀ ਅੱਗੇ ਜਾ ਕੇ ਖੇਤ ਅ, ਅ, ਜਿਹੜਾ ਬੀਜਿਆ ਜਾਂਦਾ ਵਾ। ਤੇ ਤੁਹਾਨੂੰ ਦੱਸ ਦਈਏ ਵੀ ਜਿੱਥੇ ਇਹ ਕੰਮ ਵੀ ਵਧੀਆ ਕਰਦੇ ਸੀ, ਇਹ ਚੀਜ਼ਾਂ ਜਿਹੜੀਆਂ ਹੱਥੀਂ ਸੀਗੀਆਂ, ਉੱਥੇ ਹੀ ਜਿਹੜਾ ਸਾਡਾ ਸਰੀਰ ਆ, ਸਾਡੇ ਉਹ ਕਿਸਾਨਾਂ ਦਾ ਜਿਹੜੇ ਬਜ਼ੁਰਗ ਹੁੰਦੇ ਸੀ, ਉਹਨਾਂ ਦਾ ਸਰੀਰ ਵੀ ਤੰਦਰੁਸਤ ਰਹਿੰਦਾ ਸੀ। ਤੁਸੀਂ ਦੇਖ ਲਿਓ, ਜਿਹੜਾ ਅੱਜ ਤੁਹਾਨੂੰ ਸੱਤਰ ਅੱਸੀ ਸਾਲ ਦਾ ਕੋਈ ਬਜ਼ੁਰਗ ਮਿਲੂਗਾ, ਨਾ ਤਾਂ ਉਹਨੂੰ ਕੋਈ ਬਿਮਾਰੀ ਹੋਣੀ ਆ, ਨਾ ਉਹਦੇ ਐਨਕ ਲੱਗੀ ਹੋਣੀ ਆ, ਨਾ ਉਹਦਾ ਦੰਦ ਨਿਕਲਿਆ ਹੋਣਾ, ਕਿਉਂਕਿ ਉਹ ਪਿਓਰ ਵਸਤਾਂ ਨੇ ਜਿਹੜੀਆਂ ਦੇਸੀ ਵਸਤਾਂ ਖਾਂਦਾ ਸੀ, ਦੇਸੀ ਹੀ ਉਹ ਕੰਮ ਕਰਦਾ ਸੀ। ਸਵੇਰੇ ਚਾਰ ਵਜੇ ਉੱਠ ਕੇ ਖੇਤਾਂ ਦੇ ਵਿੱਚ ਹਲ ਵਾਹੁੰਦਾ ਸੀ, ਚਲੇ ਜਾਂਦਾ ਸੀ। ਮੱਝਾਂ ਜਿਹੜੇ ਬਲਦ ਹੁੰਦੇ ਸੀ, ਉਹਨਾਂ ਦੇ ਗਲ 'ਚ ਟੱਲੀਆਂ ਬੰਨੀਆਂ ਹੁੰਦੀਆਂ ਸੀ। ਟੱਲੀਆਂ ਬੰਨਣ ਦਾ ਕਾਰਨ ਕੀ ਹੁੰਦਾ ਸੀ, ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ, ਉਹ ਵੀ ਤੁਹਾਨੂੰ ਦੱਸ ਦਈਏ। ਉਹ ਟੱਲੀ ਤਾਂ ਬੰਨੀ ਜਾਂਦੀ ਸੀ, ਜਦੋਂ ਹਲ ਵਾਹੁੰਦੇ ਸੀ ਤਾਂ ਉਹਨਾਂ ਦੇ ਟੱਲੀਆਂ ਖੜਕਦੀਆਂ ਸੀ। ਜਿਹੜਾ ਦੂਸਰਾ ਗੁਆਂਢ ਦੇ ਵਿੱਚ ਖੇਤ ਵਾਲਾ ਅਨਸ- ਅ, ਕਿਸਾਨ ਹੁੰਦਾ ਸੀ ਤਾਂ ਉਹਨੂੰ ਪਤਾ ਲੱਗ ਜਾਂਦਾ ਸੀ ਕਿ ਫਲਾਨੇ ਨੇ, ਕਰਤਾਰ ਸਿੰਘ ਨੇ ਹਲ ਜੋੜਤਾ ਯਾਰ, ਵੀ ਮੈਂ ਪਿ- ਮਗਰ ਰਹਿ ਗਿਆ, ਹਨਾ? ਇਹੀ ਗੱਲ ਆ ਨਾ?
ਹਾਂਜੀ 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 ਬਿਲਕੁਲ।
ਉਹ ਟੱਲੀਆਂ ਵੱਜਣ ਦਾ ਮਤਲਬ ਇਹ ਹੁੰਦਾ ਸੀ, ਲੋਕ ਚੁਕੰਨੇ ਹੋ ਜਾਂਦੇ ਸੀ, ਯਾਰ ਫਲਾਨਾ ਆ ਗਿਆ ਖੇਤ ਦੇ ਵਿੱਚ, ਮੈਂ ਕਿਉਂ ਨਹੀਂ ਗਿਆ? ਟੱਲੀਆਂ ਤਾਂ ਕਰਕੇ ਬੰਨੀਆਂ ਜਾਂਦੀਆਂ। ਉਹ ਟੱਲੀ ਵੀ ਹੈਗੀ ਤੁਹਾਡੇ ਕੋਲ ਕੋਈ?
ਨਹੀਂ, ਉਹ ਟੱਲੀ ਨਹੀਂ ਹੈਗੀ ਆਪਣੇ ਕੋਲ।
ਅੱਛਾ ਅੱਛਾ। ਤੇ ਇੱਕ ਚਲੋ ਇਹ ਤਾਂ ਅਸੀਂ ਤੁਹਾਡਾ ਸਾਰਾ ਕੁਝ ਦੇਖ ਲਿਆ, ਤੋਂ ਬਿਨਾਂ ਹੋਰ ਤਾਂ ਨਹੀਂ ਕੁਛ?
ਹਾਂਜੀ। ਨਹੀਂ, ਬਸ ਆਹੀ ਹੈ।
ਅੱਛਾ, ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਇਹ ਕਿੰਨੀ ਕੁ ਮਿਹਨਤ ਕਰਦੇ ਹੋ, ਕਿੱਥੇ ਕਿੱਥੇ ਜਾਂਦੇ ਹੋ, ਕਿਵੇਂ ਲਿਆਉਂਦੇ ਹੋ?
ਮਿਹਨਤੀ ਜਿਵੇਂ ਹੁਣ ਆਪਣੀਆਂ ਨੈਟ ਤੇ ਵੀਡੀਓ ਵਗੈਰਾ ਪਾਈਆਂ ਹੋਈਆਂ ਨੇ ਤੇ ਵੀਡੀਓ ਨੂੰ ਦੇਖ ਕੇ ਕਈ ਵਾਰੀ ਫੋਨ ਆ ਜਾਂਦਾ ਤੇ ਉਹ ਫਿਰ ਫੋਟੋ ਮੰਗਾ ਲਈਦੀ ਆ WhatsApp ਤੇ, ਉਹ ਆਪਾਂ ਨੂੰ ਪਸੰਦ ਆਉਂਦਾ ਤਾਂ ਫਿਰ ਆਪਾਂ ਜਾ ਕੇ ਦੇਖ ਕੇ ਲੈ ਆਉਂਦੇ ਆ ਸਮਾਨ।
ਹਾਂਜੀ ਹਾਂਜੀ। ਹੂੰ। ਅੱਛਾ ਅੱਛਾ।
ਹਾਂਜੀ।
ਤੇ ਫਿਰ ਜਿੱਥੋਂ ਸਮਾਨ ਲੈਂਦੇ ਹੋ, ਕੋਈ ਤੋਂ ਪੈਸਾ ਤਾਂ ਨਹੀਂ ਲੈਣਾ?
ਨਹੀਂ, ਪੈਸਾ ਤਾਂ ਫਿਰ ਜਿੰਨੇ ਕੁ ਦਾ ਹੁੰਦਾ ਜੀ ਓਨੇ ਕੁ ਦੇ ਆਈਦੇ ਆ। ਹਾਂਜੀ।
ਅੱਛਾ, ਇਹ ਸ਼ੌਂਕ ਤੁਹਾਨੂੰ ਕਿਵੇਂ ਜਾਗਿਆ?
ਇਹ ਸ਼ੌਂਕ ਪਹਿਲਾਂ ਮੈਂ ਠੇਕੇਦਾਰੀ ਕਰਦਾ ਸੀਗਾ ਜੀ ਲੁਧਿਆਣੇ ਕੋਠੀਆਂ ਦਾ ਕੰਮ, ਤੇ ਫਿਰ ਆਪਾਂ ਸੋਚਿਆ ਵੀ ਕਿਉਂ ਨਾ ਵੀ ਆਪਾਂ ਪੰਜਾਬੀ ਸੱਭਿਆਚਾਰ ਦਾ ਕੰਮ ਤੋਰੀਏ, ਵੀ ਆਪਣੇ ਕਿਤੇ ਵੀ ਕੋਈ ਵੀ ਕੰਮ ਨਹੀਂ ਇਹ ਕਰਦਾ ਵੀ ਅਲੋਪ ਹੁੰਦਾ ਜਾ ਰਿਹਾ, ਵੀ ਫਿਰ ਤੋਂ ਕਿਉਂ ਨਾ ਆਪਾਂ ਇੱਕ ਵਾਰੀ ਫਿਰ ਤੋਂ ਇਹ ਪੰਜਾਬੀ ਸੱਭਿਆਚਾਰ ਨੂੰ ਘਰਾਂ ਦੀ ਸ਼ਾਨ ਬਣਾਈਏ।
ਹੂੰ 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 ਹੂੰ। ਬਿਲਕੁਲ ਬਿਲਕੁਲ, ਹਾਂ ਹਾਂ। ਹੂੰ ਹੂੰ ਹੂੰ।
ਫਿਰ ਇਸ ਕਿੱਤੇ 'ਚ ਜਾਣ ਕੇ ਫਿਰ ਆਪਾਂ।
ਤ- ਅ, ਤੁਸੀਂ ਮਤਲਬ ਲੋਕਾਂ ਦਾ ਤੁਹਾਨੂੰ ਪਤਾ ਵਾ ਵੀ ਤੁਸੀਂ ਪੁਰਾਤਨ ਵਸਤਾਂ ਲੈ ਲੈਂਦੇ ਹੋ, ਹਨਾ?
ਹਾਂਜੀ ਹਾਂਜੀ।
ਤੇ ਅਸੀਂ ਵੀ ਜਿਹੜੇ ਸਾਡੇ ਵੀਰ ਦਰਸ਼ਕ ਸਾਡੇ ਸਾਡੀ ਵੀਡੀਓ ਨੂੰ ਦੇਖ ਰਹੇ ਨੇ, ਅਸੀਂ ਉਹਨਾਂ ਨੂੰ ਦੱਸ ਦਈਏ ਵੀ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਪੁਰਾਣੀ ਚੱਕੀ ਪਈ ਆ, ਪੁੜ ਪਿਆ ਵਾ, ਸੰਦੂਕ ਪਿਆ ਵਾ, ਤਾਂ ਉਹਨੂੰ ਵੇਸਟ ਨਾ ਕਰੋ, ਕਿਉਂਕਿ ਉਹ ਚੀਜ਼ਾਂ ਤੁਹਾਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਪੋਤਿਆਂ ਨੂੰ, ਪੜੋਤਿਆਂ ਨੂੰ ਦੇਖਣ ਨੂੰ ਨਹੀਂ ਮਿਲਣੀਆਂ, ਕਿਉਂਕਿ ਯੁੱਗ ਖਤਮ ਹੋ ਚੱਲਿਆ।
ਹਾਂਜੀ।
ਉਹ ਚੀਜ਼ਾਂ ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖੋ ਤੇ ਫੋਨ ਕਰੋ ਸੁੱਖੀ ਬਾਈ ਨੂੰ ਵੀ ਸਾਡੇ ਕੋਲ ਆਹ ਚੀਜ਼ ਪਈ ਆ, ਇਹਨੂੰ ਮੋਡੀਫਾਈ ਕਰ ਦਿਓ। ਮੋਡੀਫਾਈ ਕਰਕੇ ਇਹਨੂੰ ਪੈਸੇ, ਇਹਦੀ ਮਿਹਨਤ ਦੇ ਕੇ ਉਹਨੂੰ ਘਰ ਦਾ ਸ਼ਿੰਗਾਰ ਬਣਾਓ। ਅਸੀਂ ਦੇਖਿਆ ਜ਼ਿਆਦਾਤਰ ਮੇਲਿਆਂ ਦੇ ਵਿੱਚ ਲੱਕੜ ਦੀਆਂ ਵਸਤਾਂ ਹੁੰਦੀਆਂ ਨੇ ਤਿਆਰ ਕੀਤੀਆਂ ਨੇ, ਲੋਕ ਉੱਥੋਂ ਖਰੀਦ ਕੇ ਲੈ ਕੇ ਜਾਂਦੇ ਨੇ, ਸੋ ਸੋ ਸ਼ੋਕੇਸ ਦੇ ਵਿੱਚ ਰੱਖਦੇ ਨੇ, ਛੋਟੇ ਛੋਟੇ ਚਰਖੇ ਰੱਖਦੇ ਨੇ, ਮਧਾਣੀਆਂ ਰੱਖਦੇ ਨੇ। ਪਰ ਜਦ ਤੁਹਾਨੂੰ ਅਸਲੀ ਚੀਜ਼ਾਂ ਮਿਲ ਰਹੀਆਂ ਨੇ, ਫਿਰ ਅਸੀਂ ਉਹ ਕਿਉਂ ਲੈਣੀਆਂ ਨੇ? ਕਿਉਂ ਬਾਈ ਜੀ?
ਹਾਂਜੀ ਹਾਂਜੀ ਬਿਲਕੁਲ।
ਇਸ ਕਰਕੇ ਜਿਹੜਾ ਵੀ ਵੀਰ, ਭੈਣ, ਬਜ਼ੁਰਗ ਮਾਤਾ ਸਾਡੀ ਇਹ ਵੀਡੀਓ ਦੇਖ ਰਹੀ ਹੈ, ਤਾਂ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਤੁਹਾਡੇ ਘਰ ਦੇ ਵਿੱਚ ਸੰਦੂਕ ਪਿਆ, ਕਾੜਨੀ ਪਈ ਆ, ਮਧਾਣੀ ਪਈ ਆ, ਚੱਕੀ ਪਈ ਆ, ਚੱਕੀ ਦਾ ਪੁੜ ਪਿਆ ਵਾ ਜਾਂ ਚਰਖਾ ਪਿਆ ਵਾ, ਉਹਨੂੰ ਵੇਸਟ ਨਾ ਕਰੋ ਤੁਸੀਂ। ਅਗਰ ਉਹ ਟੁੱਟਿਆ ਵੀ ਹੋਇਆ ਵਾ, ਟੁੱਟਿਆ ਵੀ ਹੋਇਆ ਤਾਂ ਵੀ ਸੁੱਖੀ ਬਾਈ ਉਹਨੂੰ ਕਲੀਅਰ ਕਰ ਦੂਗਾ, ਬਿਲਕੁਲ ਨਵਾਂ ਬਣਾ ਦੂਗਾ। ਇੱਕ ਵਾਰੀ ਤੁਸੀਂ ਇਹਨਾਂ ਨੂੰ ਫੋਨ ਕਰੋ, ਜੇ ਤੁਸੀਂ ਸਮਾਨ ਲੈਣਾ ਵੀ ਹੈ ਤਾਂ ਵੀ ਫੋਨ ਕਰੋ, ਜੇ ਸਮਾਨ ਮੋਡੀਫਾਈ ਕਰਾਉਣਾ ਤਾਂ ਵੀ ਫੋਨ ਕਰੋ। ਜੇ ਨਹੀਂ ਵੀ ਤੁਸੀਂ ਪੈਸੇ ਲੈਣੇ, ਉਹ ਚੀਜ਼ ਬਾਈ ਨੂੰ ਦੇ ਦਿਓ, ਇਹ ਸੰਭਾਲ ਲੂਗਾ। ਜੇ ਪੈਸੇ ਲੈਣੇ ਨੇ ਤਾਂ ਤੁਹਾਨੂੰ ਪੈਸੇ ਵੀ ਮਿਲਣੇ ਨੇ। ਬਾਈ ਜੀ, ਆਪਣਾ ਐਡਰੈਸ ਤੇ ਫੋਨ ਨੰਬਰ ਸਾਡੇ ਕੈਮਰੇ ਰਾਹੀਂ ਲੋਕਾਂ ਨੂੰ ਦੱਸ ਦਿਓ।
ਹਾਂਜੀ, ਪਿੰਡ ਆਪਣਾ ਹੈਗਾ ਜੀ ਜੋਧਾ, ਪੱਖੋਵਾਲ ਰੋਡ ਤੇ।
ਹਾਂਜੀ,
ਤੇ ਨਾਮ ਆਪਣਾ ਹੈਗਾ ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ, ਤੇ ਨੰਬਰ ਹੈਗਾ ਆਪਣਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਇਹ ਜੋਧਾਂ ਦੇ ਵਿੱਚ ਨਾਰੰਗਵਾਲ ਰੋਡ, ਬੱਲੋਵਾਲ ਚੌਂਕ ਪੈਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ, ਚੌਂਕ 'ਚ ਆਪਣੀ ਸ਼ਾਪ।
ਇੱਕ ਵਾਰੀ ਬਾਈ ਜੀ ਫੇਰ ਬੋਲੋ ਐਡਰੈਸ।
ਹਾਂਜੀ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ, ਪਿੰਡ ਜੋਧਾ, ਜ਼ਿਲ੍ਹਾ ਲੁਧਿਆਣਾ ਜੀ। ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਚੌਂਕ 'ਚ ਆਪਣੀ ਸ਼ਾਪ ਆ ਜੀ। ਨੰਬਰ ਫੇਰ ਨੋਟ ਕਰ ਲਓ ਇੱਕ ਵਾਰੀ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ।
ਇਹ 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 ਤੁਸੀਂ ਬਿਲਕੁਲ ਇਹ ਨੰਬਰ ਉਤਾਰ ਕੇ ਵੀਡੀਓ ਤੋਂ ਆਪਣੀ ਡਾਇਰੀ ਤੇ ਨੋਟ ਕਰ ਲੈਣਾ, ਕਿਉਂਕਿ ਬਹੁਤ ਮੁਸ਼ਕਲ ਨਾਲ ਅਸੀਂ ਬਾਈ ਦੀ ਦੁਕਾਨ ਲੱਭੀ ਆ, ਕਿਉਂਕਿ ਅਸੀਂ ਕਾਫੀ ਟਾਈਮ ਤੋਂ ਸਾਨੂੰ ਲੋਕਾਂ ਦੇ ਫੋਨ ਕਾਲ ਆ ਰਹੇ ਸੀ ਵੀ ਅਸੀਂ ਪੁਰਾਣਾ ਸਮਾਨ ਲੈਣਾ, ਕਿਉਂਕਿ ਜ਼ਿਆਦਾਤਰ ਐਨ ਆਰ ਆਈ ਬੰਦੇ ਇਹ ਸਮਾਨ ਮੰਗਦੇ ਹੁੰਦੇ ਨੇ। ਇੱਕ ਵਾਰੀ ਬਾਈ ਦਾ ਨੰਬਰ ਡਾਇਰੀ ਤੇ ਨੋਟ ਕਰ ਲਓ, ਕਦੇ ਵੀ ਤੁਹਾਨੂੰ ਲੋੜ ਪੈਂਦੀ ਹੈ ਤਾਂ ਬਾਈ ਨੂੰ ਫੋਨ ਕਰੋ। ਸਮਾਨ ਲੈਣਾ ਤਾਂ ਇਹਨਾਂ ਕੋਲ ਰੈਡੀ ਪਿਆ ਵਾ, ਠੋਕਰ ਵੀ ਪਈ ਆ, ਪੁਰਾਣੀ ਠੋਕਰ ਵੀ ਪਈ ਆ, ਚਰਖੇ, ਮਧਾਣੀਆਂ ਸਾਰਾ ਕੁਝ ਪਿਆ ਇਹਨਾਂ ਕੋਲ।
ਸਾਰਾ ਰੈਡੀ ਹੁੰਦਾ ਜੀ ਸਮਾਨ।
ਹਾਂ ਬਿਲਕੁਲ, ਤੇ ਇੱਕ ਵਾਰੀ ਜ਼ਰੂਰ ਇਹਨਾਂ ਕੋਲ ਆਓ, ਸ- ਪੰਜਾਬੀ ਸੱਭਿਆਚਾਰ ਨੂੰ ਸੰਭਾਲ ਲਓ, ਸੰਭਾਲ ਲਓ, ਸੰਭਾਲ ਲਓ, ਜਿੰਨਾ ਵੀ ਸੰਭਾਲ ਹੁੰਦਾ ਵਾ, ਕਿਉਂਕਿ ਇਹ ਸਾਤੋਂ ਵਿਸਰਦਾ ਜਾਂਦਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਇੱਕ ਸਾਡਾ ਇੱਕ ਸੁਪਨਾ ਬਣ ਜਾਣਾ ਵਾ ਇਹਨੂੰ ਦੇਖਣਾ। ਤੇ ਇਸ ਕਰਕੇ ਹਮੇਸ਼ਾ ਤੁਸੀਂ ਬਾਈ ਦੇ ਇਹ ਬਾਈ ਦਾ ਨੰਬਰ ਨੋਟ ਕਰਕੇ ਰੱਖ ਲਿਓ ਤੇ ਉਸ ਤੋਂ ਅ, ਜਦੋਂ ਵੀ ਤੁਹਾਨੂੰ ਲੋੜ ਹੋਵੇ ਸਮਾਨ ਦੀ ਤਾਂ ਤੁਸੀਂ ਲੈ ਸਕਦੇ ਹੋ। ਮੈਂ ਦਾਰਾ ਕਬੱਡੀ, ਮੇਰੇ ਨਾਲ ਕੈਮਰਾਮੈਨ ਦੀਪ ਕੁਮਾਰ ਅ, ਜੋਧਾ। ਅਸੀਂ ਇਸ ਟਾਈਮ ਪਿੰਡ ਜੋਧਾ ਹੀ ਖੜੇ ਆ ਤੇ ਹਮੇਸ਼ਾ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ। Nirpakh Post, ਜਿਸ ਕਿਸੇ ਨੇ ਵੀ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਕਿਉਂਕਿ ਅਸੀਂ ਤੁਹਾਨੂੰ ਹਰ ਵਾਰ ਵਧੀਆ ਤੋਂ ਵਧੀਆ ਇੱਕ ਇੱਕ ਇਹੋ ਜਿਹੀਆਂ ਚੀਜ਼ਾਂ ਦਿਖਾਉਂਦੇ ਆ ਜਿਹੜੀਆਂ ਚੀਜ਼ਾਂ ਤੁਹਾਡੇ ਤੋਂ ਬਹੁਤ ਦੂਰ ਨੇ, ਕੋਹਾਂ ਦੂਰ ਨੇ। ਇਸ ਕਰਕੇ ਤੁਸੀਂ ਜਿਸ ਕਿਸੇ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ Nirpakh Post ਨੂੰ ਜ਼ਰੂਰ ਕਰ ਲਵੋ। ਮਿਹਰਬਾਨੀ।